ਮਹਾਤਮਾ ਗਾਂਧੀ ਤੇ ਕਵਿਤਾ। ਗਾਂਧੀ ਜੀ ਸਭ ਤੋਂ ਪਿਆਰੇ ਸੀ। ਗਾਂਧੀ ਜੀ ਸਭ ਤੋਂ ਨਿਆਰੇ ਸੀ। ਉਹ ਰਾਸ਼ਟਰਪਿਤਾ ਕਹਿਲਾਉਂਦੇ ਸੀ। ਤੇ ਬਾਪੂ ਉਹ ਜੱਗ ਸਾਰੇ ਦੇ ਸੀ। ਭਜਾ ਦਿੱਤਾ ਅੰਗਰੇਜ਼ਾਂ ਨੂੰ ਬਿਨਾਂ ਕਿਸੇ ਹਥਿਆਰ ਤੋਂ। ਸਾਨੂੰ ਦਵਾਈ ਆਜ਼ਾਦੀ ਅਹਿੰਸਾ ਦੇ ਹਥਿਆਰ ਨਾਲ। ਬਾਪੂ ਨੂੰ ਸਦਾ ਨਮਸਕਾਰ ਸਾਡਾ, ਰਹੇਗਾ ਸਦਾ ਯਾਦ ਸਾਨੂੰ ਬਲੀਦਾਨ ਤੁਹਾਡਾ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰ ਦਿਓ।